ਲੋਕ ਸਭਾ ਦੀਆਂ ਚੋਣਾਂ ਦਾ ਬਿਗਲ ਵੱਜ ਚੁੱਕਾ। INDIA NEWS PUNJAB ਦੀ ਖਾਸ ਰਿਪੋਰਟ।
ਸ਼ਾਹ ਵੀ ਧਾਲੀਵਾਲ ਸਾਹਿਬ ਵਰਗਾ ਨੇਤਾ ਜਿਹੜਾ ਵਾ, ਉਹ ਅਜਨਾਲੇ ਨੂੰ ਉਹਦੀ ਬਹੁਤ ਜ਼ਿਆਦਾ ਜ਼ਰੂਰਤ ਸੀ।
ਕਿ ਕੋਈ ਵੀ ਸਰਕਾਰ ਜਦੋਂ ਕੰਮ ਕਰਦੀ, ਜਾਣ ਲੱਗਿਆ ਕਰਦੀ ਆ ਜੀ।
ਅਜਨਾਲੇ ਦਾ ਵਿਕਾਸ ਜਿਹੜਾ ਤਿੰਨਾਂ ਸਰਕਾਰਾਂ ਨੇ ਨਹੀਂ ਕਿ ਤੀਜੀ ਸਰਕਾਰ ਨੇ ਆਣ ਕੇ ਕੀਤਾ।
ਇਹ 15 ਸਾਲ ਤੋਂ ਬਾਅਦ ਅਜਨਾਲਾ ਨਿਵਾਸੀਆਂ ਨੇ ਸੜਕ ਦਾ ਮੂੰਹ ਵੇਖਿਆ ਆ।
ਦੀਆਂ ਚੋਣਾਂ ਦਾ ਬਿਗਲ ਵੱਜ ਚੁੱਕਾ ਤੇ ਲੋਕ ਲਗਾਤਾਰ ਜਿੱਥੇ ਪ੍ਰਚਾਰ ਦੀ ਗੱਲ ਕੀਤੀ ਜਾਂਦੀ ਹੈ, ਵੱਖ-ਵੱਖ ਪਾਰਟੀਆਂ ਵੱਲੋਂ ਪ੍ਰਚਾਰ ਕਰਨਾ ਵੀ ਸ਼ੁਰੂ ਕਰ ਦਿੱਤਾ, ਪਰ INDIA NEWS PUNJAB ਦੀ ਖਾਸ ਰਿਪੋਰਟ ਹੈ ਕਿ ਅਸੀਂ ਆਮ ਲੋਕਾਂ ਨਾਲ ਗਰਾਊਂਡ ਜ਼ੀਰੋ ਗਰਾਊਂਡ ਜੀ ਦੀ ਜਿਹੜੀ ਰਿਪੋਰਟ ਆ ਉਹ ਅਸੀਂ ਪੇਸ਼ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ, ਕਿ ਲੋਕਾਂ ਨਾਲ ਗੱਲ ਕਰ ਰਹੇ ਹਾਂ ਕਿ ਲੋਕ ਇਸ ਲੋਕ ਸਭਾ ਦੀਆਂ ਚੋਣਾਂ 'ਚ ਕਿਸ ਤਰੀਕੇ ਦਾ ਉਮੀਦਵਾਰ ਚਾਹੁੰਦੇ ਨੇ, ਕਿਸ ਨੂੰ ਵੋਟ ਪਾਉਣਗੇ, ਪਹਿਲੀਆਂ ਸਰਕਾਰਾਂ ਨੇ ਕਿੰਨਾ ਕੁ ਵਧੀਆ ਰਹੀਆਂ, ਇਹਨਾਂ ਵਾਸਤੇ ਬੈਨੀਫਿਟ ਰਿਹਾ ਤੇ ਹੁਣ ਜਿਹੜੀਆਂ ਕਿਹੜੀਆਂ ਸਰਕਾਰਾਂ ਚੁਣਨਗੇ। ਉਸ ਦੇ ਨਾਲ ਅਸੀਂ ਚਾਹ ਦੀ ਚੁਸਕੀ ਨਾਲ ਇਸ ਵੇਲੇ ਵੇਖ ਰਹੇ ਕਿ ਦੁਕਾਨਾਂ ਤੇ ਖੜੇ ਆ ਜਿੱਥੇ ਕਿ ਲੋਕ ਲਗਾਤਾਰ ਚਾਹ ਪੀਂਦੇ ਨਜ਼ਰ ਆਉਂਦੇ ਨੇ, ਬਾਜ਼ਾਰਾਂ ਦੇ ਵਿੱਚ ਖੜੇ ਆ ਜਿੱਥੇ ਲੋਕ ਚਾਹ ਦਾ ਜਿਹੜਾ ਆਨੰਦ ਲੈਂਦੇ ਹੋਏ ਨਜ਼ਰ ਆ ਰਹੇ ਆ। ਅਸੀਂ ਉਸ ਚਾਹ ਦੀ ਪਿਆਲੀ ਦੇ ਨਾਲ ਨਾਲ ਹੀ ਗੱਲ ਕਰਾਂਗੇ ਉਹਨਾਂ ਨਾਲ ਕਿ ਉਹ ਕਿਸ ਤਰੀਕੇ ਦੀ ਸਰਕਾਰ ਵੇਖਣੀ ਚਾਹੁੰਦੇ ਨੇ। ਹਾਂਜੀ ਭਾਜੀ, ਕੀ ਕਹਿਣਾ ਚਾਹੁੰਦੇ ਹੋ? ਲੋਕ ਸਭਾ ਦੀਆਂ ਚੋਣਾਂ ਆ ਚੁੱਕੀਆਂ ਨੇ, ਫਿਰ ਉਹ ਮੌਕਾ ਮਿਲ ਰਿਹਾ ਵੋਟ ਪਾਉਣ ਦਾ, ਐਰਕਾ ਵਾਰੀ ਕਿਸ ਨੂੰ ਵੋਟ ਪਾ ਰਹੇ ਹੋ?
ਜੀ ਵੇਖੋ, ਜੇ ਤੇ ਕੰਮ ਦੀ ਗੱਲ ਕਰੀਏ, ਸਾਡਾ ਹਲਕਾ ਵਾ ਅਜਨਾਲਾ ਹਲਕਾ ਵਾ, ਸਾਡੇ ਇੱਥੋਂ ਦੇ ਜਿਹੜੇ MLA ਸਾਹਿਬ ਸਰਦਾਰ ਕੁਲਦੀਪ ਸਿੰਘ ਧਾਲੀਵਾਲ ਜੀ, ਜਿਹੜੇ ਕੈਬਨਿਟ ਮੰਤਰੀ ਪੰਜਾਬ ਦੇ ਨੇ, ਜੇ ਆਪਾਂ ਕੰਮ ਦੀ ਗੱਲ ਕਰੀਏ ਤਾਂ ਉਹਨਾਂ ਨੇ ਲਗਭਗ 300 ਕਰੋੜ ਰੁਪਈਆ ਜਿਹੜਾ ਨਾ ਉਹ ਆਪਣੇ ਪੰਜਾਬ ਸਰਕਾਰ ਤੋਂ ਅਜਨਾਲੇ ਵਾਸਤੇ ਲਿਆਂਦਾ। ਇੱਥੋਂ ਦਾ ਜਿਹੜਾ ਸੜਕਾਂ ਦਾ ਹਾਲ ਸੀ ਜਿਹੜਾ ਉਹ ਬਹੁਤ ਬੁਰਾ ਸੀ, ਸਾਡੇ ਬਾਈਪਾਸ ਆ ਉਹਨਾਂ ਦਾ ਬਹੁਤ ਬੁਰਾ ਹਾਲ ਸੀ। ਸਾਡੇ ਜਿਹੜੇ ਹੋਰ ਉਹਨਾਂ ਪਿੰਡਾਂ ਵਿੱਚ ਬਹੁਤ ਜਿਹੜੇ, ਜੇ ਹਲਕੇ ਦੀ ਗੱਲ ਕਰੀਏ ਤੇ ਪਿੰਡਾਂ ਵਿੱਚ ਮਤਲਬ ਇੱਕ ਤਰੀਕੇ ਦਾ ਬਹੁਤ ਜ਼ਿਆਦਾ ਵਿਕਾਸ ਕਰਾ ਰਹੇ ਆ। ਤੇ ਮੈਂ ਤਾਂ ਚਾਹੁੰਦਾ ਵੀ ਜੇ ਇਹੋ ਜਿਹੇ ਲੀਡਰ ਜੇ ਪੰਜਾਬ ਵਿੱਚ ਆ ਜਾਂਦੇ ਆ ਤੇ ਪੰਜਾਬ ਸੈਂਟਰ ਵਿੱਚ ਚਲ ਜਾਂਦੇ ਆ, ਜਿਹੜਾ ਮੋਦੀ ਸਰਕਾਰ ਪੰਜਾਬ ਨਾਲ ਜਿਹੜਾ ਮਤਰੇਈ ਮਾਂ ਵਾਲਾ ਜਿਹੜਾ ਸਲੂਕ ਕਰਦਾ ਵਾ, ਸਾਡਾ ਅੱਜ ਨਵਾਂ ਨਵਾਂ 8000 ਕਰੋੜ ਰੁਪਈਆ ਪੰਜਾਬ ਸਰਕਾਰ ਦਾ ਰੋਕਿਆ ਉਹਨਾਂ ਨੇ ਮੋਦੀ ਨੇ। ਸੋ ਉਹਨੇ ਸਾਡੇ ਜੇ ਆਪਾਂ ਝਾਕੀਆਂ ਦੀ ਗੱਲ ਕਰੀਏ, ਪਿੱਛੇ ਜੇ 26 ਜਨਵਰੀ ਤੇ ਸਾਡੇ ਪੰਜਾਬ ਨਾਲ ਵਿਤਕਰਾ ਕੀਤਾ, ਉਹਨਾਂ ਝਾਕੀਆਂ ਨਹੀਂ ਵਿਖਾਈਆਂ। ਮਤਲਬ ਆਏ ਦਿਨ ਕੋਈ ਨਾ ਕੋਈ ਪਲਾਨ ਇਹੋ ਜਿਹਾ ਹੁੰਦਾ ਰਹਿੰਦਾ ਵੀ ਜਿਹੜਾ ਪੰਜਾਬ ਨੂੰ ਨੀਵਾਂ ਦਿਖਾਉਂਦਾ ਮੋਦੀ ਸਰਕਾਰ ਵੱਲੋਂ।
ਪਰ ਪਿਛਲੀ ਵਾਰੀ ਕਿਸ ਨੂੰ ਵੋਟ ਪਾਈ ਸੀ? ਕਿਉਂਕਿ ਪਿਛਲੀ ਵਾਰੀ ਵੀ ਵੋਟਾਂ ਮਿਲਿਆ ਸੀ ਮੌਕਾ ਪਾਉਣ ਦਾ, ਪਿਛਲੀ ਵਾਰ ਵੀ ਤੁਸੀਂ ਗੁਰਜੀਤ ਸਿੰਘ ਔਜਲਾ ਜਿਸ ਤਰ੍ਹਾਂ MP ਬਣੇ ਸੀਗੇ, ਇਸ ਵਾਰ ਫਿਰ ਮੌਕਾ ਮਿਲਣਾ।
ਵੇਖੋ ਜੀ, ਅਸੀਂ ਪਿਛਲੀ ਵਾਰ ਵੀ ਕਿਉਂ ਵੀ ਉਦੋਂ ਆਮ ਆਦਮੀ ਪਾਰਟੀ ਨਵੀਂ ਨਵੀਂ ਅੰਦੋਲਨ ਵਿੱਚੋਂ ਪੈਦਾ ਹੋਈ ਸੀ ਤੇ ਆਪਾਂ ਉਹਨਾਂ ਦੀਆਂ ਜੋ ਦਿੱਲੀ ਵਿੱਚ ਕੰਮ ਕਰ ਰਹੇ ਸੀ, ਉਹ ਆਪਾਂ ਰੋਜ਼ ਦੀਆਂ ਖਬਰਾਂ ਵਿੱਚ ਪੜ੍ਹਦੇ ਸੁਣਦੇ ਹਾਂ। ਆਪਾਂ ਉਹ ਪਿਛਲੀ ਵਾਰ ਵੀ ਕੈਬਨਿਟ ਮੰਤਰੀ ਜਿਹੜੇ ਐਤਕੀ ਨੇ ਧਾਲੀਵਾਲ ਸਾਹਿਬ, ਇਹਨਾਂ ਨੂੰ ਟਿਕਟ ਮਿਲੀ ਸੀ, ਉਦੋਂ ਵੀ ਆਪਾਂ ਇਹਨਾਂ ਨੂੰ ਪਾਈ ਸੀ ਵੋਟ। ਪਰ ਜਿਹੜਾ ਮੁੱਲ ਵੋਟ ਪਾਉਣ ਦਾ ਐਤਕੀ ਸਾਨੂੰ ਜਿਹੜਾ ਇਹਨਾਂ ਨੂੰ ਵਿਧਾਨ ਸਭਾ ਵਿੱਚ ਅਸੀਂ ਭੇਜਿਆ, ਇੱਥੋਂ ਅਜਨਾਲੇ ਦੀ ਨੁਮਾਇੰਦਗੀ ਕਰਦੇ ਆ। ਸੋ ਮੁੱਲ ਹੁਣ ਅਸੀਂ ਵੇਖਿਆ ਵੀ ਧਾਲੀਵਾਲ ਸਾਹਿਬ ਵਰਗਾ ਨੇਤਾ ਜਿਹੜਾ ਵਾ, ਉਹ ਅਜਨਾਲੇ ਨੂੰ ਉਹਦੀ ਬਹੁਤ ਜ਼ਿਆਦਾ ਜ਼ਰੂਰਤ ਸੀ ਤੇ ਅੰਮ੍ਰਿਤਸਰ ਹਲਕੇ ਨੂੰ ਬਹੁਤ ਜ਼ਿਆਦਾ ਜ਼ਰੂਰਤ ਆ।
ਠੀਕ ਹੈ, ਮੈਂ ਤੁਹਾਡੇ ਕੋਲ ਫੇਰ ਆਉਂਗਾ ਤੁਹਾਡੇ ਕੋਲ ਜੀ। ਹਾਂਜੀ ਵੀਰ ਜੀ, ਕੀ ਨਾਂ ਹੈ ਆਪਣਾ? ਵੇਖ ਰਹੇ ਹਾਂ ਆਪਾਂ ਕਿ ਲੋਕ ਸਭਾ ਦੀ ਜਿਸ ਤਰੀਕੇ ਨਾਲ ਚੋਣਾਂ ਦਾ ਬਿਗਲ ਵੱਜ ਚੁੱਕਾ ਆ, ਇਸ ਵਾਰ ਫਿਰ ਕਿਸ ਨੂੰ ਵੋਟ ਪਾਉਣ ਜਾ ਰਹੇ ਹੋ?
ਇਸ ਵਾਰ ਆਮ ਆਦਮੀ ਪਾਰਟੀ ਨੂੰ, ਉਹਦਾ ਹੀ ਹੱਕ ਬਣਦਾ ਜੀ। ਪਿਛਲੀ ਵਾਰ ਵੀ ਆਮ ਆਦਮੀ ਪਾਰਟੀ ਨੂੰ ਪਾਈਆਂ ਹੈਗੀਆਂ ਤੇ ਇਸ ਮਗੀ ਅੱਜ ਇਲੈਕਸ਼ਨ ਲੰਘੀ ਆਪਣੀ ਐਮਐਲਏ ਦੀ, ਉਹਦੇ ਵੀ ਆਮ ਆਦਮੀ ਪਾਰਟੀ ਨੂੰ ਪਾਈਆਂ ਹੈਗੀਆਂ। ਇਸ ਵਾਰ ਹੀ ਆਮ ਆਦਮੀ ਪਾਰਟੀ ਨੂੰ ਪਾਵਾਂਗੇ ਕਿਉਂਕਿ ਉਹਨਾਂ ਦਾ ਹੱਕ ਬਣਦਾ।
ਕਿਹੜੇ ਮੁੱਦੇ ਨੇ ਜਿਹੜੇ ਜਿਨ੍ਹਾਂ ਨੂੰ ਵੇਖ ਕੇ ਵੋਟ ਪਾਓਗੇ ਇਸ ਵਾਰ?
ਕੰਮ ਵੇਖ ਕੇ, ਉਹਨਾਂ ਦੇ ਕੰਮ ਵੇਖ ਕੇ, ਜਿੱਦਾਂ ਦੇ ਅਸੀਂ ਜੋ ਵੇਖਿਆ ਉਹਨਾਂ ਨੇ 2 ਸਾਲ ਦੇ ਵਿੱਚ ਜਿਹੜਾ ਕੰਮ ਕੀਤਾ ਆ, ਬੇਮਿਸਾਲ ਕੰਮ ਹੋਇਆ। ਕੋਈ ਵੀ ਜਿਹੜਾ ਕੰਮ ਪਿਛਲੀਆਂ ਸਰਕਾਰਾਂ ਵੀ 25-25 ਸਾਲ ਤੋਂ ਪੈਂਡਿੰਗ ਰੱਖਿਆ ਜਿਹਨਾਂ ਨਹੀਂ ਕਰਨ ਦੀਆਂ, ਉਹ ਉਹਨਾਂ ਨੇ 2 ਸਾਲਾਂ 'ਚ ਕਰਕੇ ਵਿਖਾਇਆ ਔਰ ਕੀਤਾ ਵੀ ਬਹੁਤ ਜ਼ਿਆਦਾ। ਤੇ ਜਿੰਨੀ ਮੈਂ ਕਿ ਕੋਈ ਵੀ ਸਰਕਾਰ ਜਦੋਂ ਕੰਮ ਕਰਦੀ ਜਾਣ ਲੱਗਿਆ ਕਰਦੀ ਆ ਜੀ। ਹੁਣ ਗੌਰਮੈਂਟ ਜਾ ਰਹੀ ਹੈ ਜੀ, ਸੜਕਾਂ ਬਣਾ ਦਿਓ, ਗਲੀਆਂ ਬਣਾ ਦਿਓ, ਨਾਲੇ ਬਣਾ ਦਿਓ, ਪਰ ਇਹਨਾਂ ਨੇ ਪਹਿਲਾਂ ਹੀ ਕੰਮ ਕਰਕੇ ਦਿਖਾ ਦਿੱਤਾ।
ਠੀਕ ਹੈ। ਹਾਂਜੀ ਭਾਜੀ, ਤੁਸੀਂ ਡਰਾਈਵਰ ਹੋ, ਮੈਂ ਵੇਖਿਆ ਕਿ ਤੁਸੀਂ ਰੋਜ਼ ਗੱਡੀਆਂ ਚਲਾਉਂਦੇ ਹੋ।
ਹਾਂਜੀ ਸਰ।
ਇਸ ਵਾਰ ਫਿਰ ਹਰ ਵਾਰੀ ਸਰਕਾਰ ਬਣਾਉਣੀ ਹੁੰਦੀ ਹੈ, ਤੁਹਾਡੇ ਹੱਥ 'ਚ ਹੁੰਦੀ ਹੈ, ਤੁਸੀਂ ਚਾਹ ਪੀ ਰਹੇ ਹੋ ਇਸ ਵੇਲੇ ਕਿਉਂਕਿ ਹਾਂਜੀ, ਤੇ ਹਰ ਵੇਲੇ ਕਿਉਂਕਿ ਜਨਤਾ ਨੇ ਸਰਕਾਰ ਬਣਾਉਣੀ ਹੁੰਦੀ ਹੈ, ਇਸ ਵਾਰ ਫਿਰ ਕਿਹੜੀ ਸਰਕਾਰ ਬਣਾ ਰਹੇ ਹੋ?
ਅਸੀਂ ਤੇ ਆਮ ਆਦਮੀ ਨੂੰ ਬਣਾਵਾਂਗੇ ਜੀ, ਕਿਉਂ ਸਾਡੇ ਅਜਨਾਲੇ ਦਾ ਵਿਕਾਸ ਜਿਹੜਾ ਤਿੰਨਾਂ ਸਰਕਾਰਾਂ ਨੇ ਕਿ ਤੀਜੀ ਸਰਕਾਰ ਨੇ ਆਣ ਕੇ ਕੀਤਾ। ਸਾਰੀਆਂ ਸੜਕਾਂ ਟੁੱਟੀਆਂ ਸੀ ਜੀ, ਕੋਈ ਨਹੀਂ ਅਜਨਾਲੇ ਵੱਲ ਨਹੀਂ ਵਹਿੰਦਾ। ਅਕਾਲੀ ਸਰਕਾਰ ਰਹੀ, ਉਹਨੇ ਨਹੀਂ ਕੱਖ ਕੀਤਾ, ਕਾਂਗਰਸ ਰਹੀ, ਉਹਨੇ ਕੁਝ ਨਹੀਂ ਕੀਤਾ। ਆਮ ਪਾਰਟੀ ਨੇ ਆਣ ਕੇ ਸਾਰੀਆਂ ਅਜਨਾਲੇ ਦੀਆਂ ਸੜਕਾਂ ਬਣਾ ਦਿੱਤੀਆਂ ਨੇ।
ਪਰ ਹੁਣ ਲੋਕ ਸਭਾ ਦੀ ਚੋਣ ਹੋਣ ਜਾ ਰਹੀ ਹੈ, ਜਿਸ ਤਰੀਕੇ ਨਾਲ ਤੁਸੀਂ ਦੱਸ ਰਹੇ ਹੋ ਕਿ ਆਮ ਆਦਮੀ ਪਾਰਟੀ ਦੀ ਗੱਲ ਕਰ ਰਹੇ ਹੋ, ਪਰ ਲੋਕ ਸਭਾ ਦੀ ਚੋਣ ਹੋਣ ਜਾ ਰਹੀ ਹੈ, ਜੇ ਮੋਦੀ ਸਰਕਾਰ ਵੱਲੋਂ ਗੱਲ ਕਰੀਏ ਤਾਂ ਉਹਨੇ ਵੀ ਜਿਹੜੇ ਪੰਜਾਬ ਦੇ ਕਾਫੀ ਫੰਡਸ ਭੇਜੇ ਨੇ, ਹੋਰ ਵੀ ਜਿਹੜਾ ਸੂਬਿਆਂ 'ਚ ਕਾਫੀ ਡਿਵੈਲਪਮੈਂਟ ਕਰਾਈ।
ਫੰਡ ਤੇ 800 ਕਰੋੜ ਪੰਜਾਬ ਦਾ ਡੱਕ ਕੇ ਬੈਠਾ ਉਹ। ਜੇ 800 ਕਰੋੜ ਰੁਪਈਆ ਪੰਜਾਬ 'ਚ ਆ ਜਾਂਦਾ ਤਾਂ ਪੰਜਾਬ ਕੋਈ ਨਾ ਕੁਝ ਹੋਰ ਸੁਧਰ ਜਾਂਦਾ।
ਫਿਰ ਇਸ ਵਾਰ ਹੁਣ ਪੱਕਾ ਮਨ ਬਣਾ ਲਿਆ ਜੀ?
ਅਸੀਂ ਤੇ ਆਮ ਪਾਰਟੀ ਨੂੰ ਪਾਵਾਂਗੇ ਜੀ।
ਠੀਕ ਹੈ। ਹਾਂਜੀ, ਹੋਰ ਵੀ ਵੀਰ ਜੀ ਸਾਡੇ ਨਾਲ ਮੌਜੂਦ ਨੇ। ਹਾਂਜੀ ਵੀਰ ਜੀ, ਚਾਹ ਪੀਣ ਡਏ ਹੋ ਇਸ ਵੇਲੇ, ਕਿਸ ਤਰੀਕੇ ਨਾਲ ਵੇਖਦੇ ਹੋ ਇਸ ਵੇਲੇ ਜਿਹੜੀ ਚੋਣ ਪ੍ਰਚਾਰ ਚੱਲ ਰਿਹਾ ਵਾ, ਸਾਰੇ ਪਾਰਟੀਆਂ ਚੋਣ ਪ੍ਰਚਾਰ ਕਰ ਰਹੀਆਂ, ਇਸ ਵਾਰ ਫਿਰ ਕਿਹੜੀ ਪਾਰਟੀ ਨੂੰ ਅੱਗੇ ਲਿਆ ਰਹੇ ਹੋ?
ਪਿਛਲੀ ਵਾਰੀ ਜਦੋਂ ਚੋਣਾਂ ਹੋਈਆਂ ਸੀ ਐਮਪੀ ਦੀਆਂ, ਅਸੀਂ ਗੁਰਜੀਤ ਔਜਲਾ ਨੂੰ ਇੱਥੋਂ ਜਿਤਾ ਕੇ ਭੇਜਿਆ, ਪਰ ਉਹੋ ਜਿਹੀ ਉਮੀਦ ਨਾਲ ਉਹਨਾਂ ਨੇ ਕੰਮ ਨਹੀਂ ਕੀਤਾ। ਇਸ ਟਾਈਮ ਜਦੋਂ ਐਮਐਲਏ ਦੀ ਇਲੈਕਸ਼ਨ ਆਈ, ਬਹੁਤ ਸੋਹਣੇ ਕੰਮ ਜਿਸ ਜੋਸ਼ ਨਾਲ ਆਮ ਆਦਮੀ ਪਾਰਟੀ ਪੰਜਾਬ 'ਚ ਆਈ ਸੀ, ਉਹ ਜੋਸ਼ 'ਤੇ ਪੂਰੇ ਖਰੇ ਉਤਰੇ ਆ। ਇਸ ਵਾਰ ਵੀ ਅਸੀਂ ਆਮ ਆਦਮੀ ਪਾਰਟੀ ਨੂੰ ਮੌਕਾ ਦੇਣ ਜਾ ਰਹੇ ਹਾਂ। ਸਰਦਾਰ ਕੁਲਦੀਪ ਸਿੰਘ ਧਾਲੀਵਾਲ ਜੀ ਨੂੰ ਇੱਥੋਂ ਜਿਤਾ ਕੇ ਅਸੀਂ ਦਿੱਲੀ ਲੋਕ ਸਭਾ ਦਾ ਵਿੱਚ।
ਕਿਹੜੇ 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 ਮੁੱਦੇ ਨੇ ਜਿਹੜੇ ਤੁਸੀਂ ਵੇਖ ਕੇ ਇਸ ਵੇਲੇ ਵੋਟ ਪਾਉਣ ਜਾ ਰਹੇ ਹੋ, ਕਿਹੜੇ ਮੁੱਦਿਆਂ ਨੂੰ ਲੈ ਕੇ?
ਤੁਹਾਨੂੰ ਪਤਾ ਹੀ ਹੈ, 15 ਸਾਲ ਤੋਂ ਬਾਅਦ ਅਜਨਾਲਾ ਨਿਵਾਸੀਆਂ ਨੇ ਸੜਕ ਦਾ ਮੂੰਹ ਵੇਖਿਆ ਆ। ਕਿੰਨੀਆਂ ਸੋਹਣੀਆਂ ਮੁਹੱਲਾ ਕਲੀਨਿਕ, ਜੋ ਵੀ ਬਿਜਲੀ ਘਰ ਸਾਰਾ ਬਹੁਤ ਵਧੀਆ ਕਰ ਰਹੇ ਨੇ। ਗਲੀਆਂ ਨਾਲੀਆਂ ਤੁਸੀਂ ਵੀ ਵੇਖਿਆ ਹੀ ਆ, ਸਾਰਾ ਕੁਝ ਦੇਖਿਆ ਵਾ। ਸਭ ਤੋਂ ਜ਼ਿਆਦਾ ਬਿਜਲੀ ਦੀ ਸਮੱਸਿਆ, ਗਲੀਆਂ ਨਾਲੀਆਂ ਦੀ, ਸੜਕ ਦਾ ਸਭ ਤੋਂ ਵੱਡੇ ਮੁੱਦੇ ਤੇ ਵੋਟ ਪਾਵਾਂਗੇ ਐਤਕੀ। ਬਹੁਤ ਸੋਹਣੀਆਂ ਸੜਕਾਂ ਬਣਾਈਆਂ ਨੇ ਸਾਡੀਆਂ।
ਠੀਕ ਹੈ, ਹੋਰ ਵੀ ਵੀਰ ਜੀ ਸਾਡੇ ਨਾਲ ਮੌਜੂਦ ਨੇ ਇੱਥੇ। ਹਾਂ, ਅੱਜ ਵੀਰ ਜੀ, ਕੀ ਨਾਂ ਹੈ ਆਪਣਾ, ਕਿਸ ਤਰੀਕੇ ਨਾਲ ਵੇਖ ਰਹੇ ਆਪਾਂ ਚੋਣ ਦੇਖ ਰਹੇ ਹੋ ਕਿ ਜਿਹੜਾ ਚਾਹ ਦੀ ਚੁਸਕੀ ਲੈ ਰਹੇ ਹੋ, ਤੁਸੀਂ ਵੀ ਇੱਥੇ ਚਾਹ ਪੀ ਰਹੇ ਹੋ, ਪਰ ਵੋਟ ਪਾਉਣ ਦੀ ਗੱਲ ਕੀਤੀ ਜਾ ਰਹੀ ਹੈ ਹੁਣ, ਕਿਉਂਕਿ ਸਮਾਂ ਇਲੈਕਸ਼ਨ ਦਾ ਆ ਗਿਆ, ਹੁਣ ਜਿਹੜਾ ਰੋਜ਼ ਸੱਥਾਂ 'ਚ ਗੱਲਾਂ ਚੱਲਣੀਆਂ ਨੇ, ਇੱਥੇ ਵੀ ਮੀਟਿੰਗਾਂ ਹੋਣੀਆਂ ਵੀ ਕਿਹਨੂੰ ਵੋਟ ਪਾਉਣੀ ਆ, ਕੀ ਵਿਚਾਰ ਬਣਾਇਆ ਇਸ ਵਾਰੀ?
ਵਿਚਾਰ ਜੀ ਬਿਲਕੁਲ ਬਣਾਇਆ ਹੋਇਆ ਕਿ ਆਮ ਆਦਮੀ ਪਾਰਟੀ ਨੂੰ ਵੋਟ ਦੇਵਾਂਗੇ, ਕਿਉਂਕਿ ਅਸੀਂ ਜਦੋਂ ਤੋਂ ਆਮ ਆਦਮੀ ਪਾਰਟੀ ਦੇ ਨਾਲ ਜੁੜੇ ਹਾਂ ਤੇ ਬਹੁਤ ਵਧੀਆ ਉਹਨਾਂ ਨੇ ਵਿਕਾਸ ਕੀਤਾ ਵਾ ਅਜਨਾਲੇ ਦੀਆਂ ਸੜਕਾਂ। ਨਹੀਂ ਤੇ ਦੂਜੀਆਂ ਸਰਕਾਰਾਂ ਤੁਸੀਂ ਵੀ ਵੇਖੀਆਂ, ਤੁਸੀਂ ਵੀ ਵਿਚਰਦੇ ਰਹੇ ਹੋ ਲੋਕਾਂ ਦੇ ਵਿੱਚ, ਵੇਖਿਆ ਹੋਣਾ, ਅਕਾਲੀ ਵੀ ਰਹੇ ਆ, ਕਾਂਗਰਸੀ ਵੀ ਰਹੇ ਆ, ਉਹਨਾਂ ਨੇ ਕਦੇ ਵੀ ਕੋਈ ਡਿਵੈਲਪਮੈਂਟ ਬਾਰੇ ਨਹੀਂ ਸੋਚਿਆ, ਕਦੇ ਵੀ ਲੋਕਾਂ ਬਾਰੇ ਨਹੀਂ ਸੋਚਿਆ। ਤੁਸੀਂ ਵੇਖੋ ਵੀ 600 ਯੂਨਿਟ ਬਿਜਲੀ ਫ੍ਰੀ ਆ, ਠੀਕ ਹੈ ਜੀ, ਕਿ ਗਰੀਬ ਦਾ ਜ਼ੀਰੋ ਬੈਲੈਂਸ 'ਤੇ ਆ ਰਿਹਾ ਜੀ ਬਿੱਲ, ਠੀਕ ਹੈ ਜੀ। ਦੂਜਾ ਗੱਲ ਆ ਵੀ ਜਿਹੜਾ ਵਿਕਾਸ ਆ, ਤੁਸੀਂ ਵੇਖ ਰਹੇ ਹੋ ਗਲੀਆਂ ਨਾਲੀਆਂ, ਮੁਹੱਲਾ ਕਲੀਨਿਕ ਆ, ਹਸਪਤਾਲਾਂ ਦੇ ਵਿੱਚ ਕਦੇ ਦਵਾਈ ਨਹੀਂ ਸੀ ਮਿਲੀ, ਤੁਸੀਂ ਵੀ ਜਾਂਦੇ ਰਹਿੰਦੇ ਹੋ। ਹੁਣ ਦੇਖੋ ਵੀ ਹਸਪਤਾਲਾਂ ਦੇ ਵਿੱਚ ਵੀ ਦਵਾਈਆਂ ਫ੍ਰੀ ਮਿਲ ਰਹੀਆਂ ਨੇ। ਹਰ ਪਾਸੋਂ ਆਮ ਆਦਮੀ ਪਾਰਟੀ ਜਿਹੜਾ ਗਰੀਬਾਂ ਦੇ ਨਾਲ, ਆਮ ਲੋਕਾਂ ਦੇ ਨਾਲ ਖੜ੍ਹੀ ਆ ਅਤੇ ਬਹੁਤ ਵਧੀਆ। ਅਸੀਂ ਤੇ ਸਰਦਾਰ ਕੁਲਦੀਪ ਸਿੰਘ ਧਾਲੀਵਾਲ ਜੀ ਨੂੰ ਐਤਕੀ ਦਿੱਲੀ ਭੇਜਾਂਗੇ MP ਬਣਾ ਕੇ, ਇਹ ਦਾਅਵਾ ਹੈ ਸਾਡਾ ਅਤੇ ਵਾਅਦਾ ਵੀ ਹੈ ਲੋਕਾਂ।
ਹਾਂਜੀ ਵੀਰ ਜੀ, ਕਿਹੜੇ ਮੁੱਦੇ ਰਹਿਣਗੇ ਇਸ ਵਾਰ ਵੋਟ ਪਾਉਣ ਲਈ? ਜਿਸ ਤਰੀਕੇ ਨਾਲ ਆਪਾਂ ਸਲਾਹਾਂ ਕਰਦੇ ਆ, ਮੀਟਿੰਗਾਂ ਕਰਦੇ ਆ, ਕਿਹੜੇ ਮੁੱਦਿਆਂ ਨੂੰ ਵੇਖ ਕੇ ਵੋਟਾਂ ਪਾਉਣੀਆਂ ਇਸ ਵਾਰ?
ਮੁੱਦੇ ਸਰ, ਜਿਸ ਤਰ੍ਹਾਂ ਕਿ ਅਸੀਂ ਹਲਕੇ ਅਜਨਾਲੇ ਦੇ ਰਹਿਣ ਵਾਲੇ ਹਾਂ, ਅਜਨਾਲੇ ਦੇ ਵਿੱਚ ਅਸੀਂ ਇੱਥੇ ਜੰਮਪਲ ਹੋਏ ਹਾਂ ਤੇ ਬਹੁਤ ਹੀ ਪਿਛਲੀਆਂ ਸਮੇਂ ਦੇ ਵਿੱਚ ਜਿਹੜਾ ਨਾ ਗੰਦ ਰਿਹਾ ਵਾ, ਸੜਕਾਂ ਦੇ ਉੱਤੇ ਬੁਰਾ ਹਾਲ ਸੀ। ਪਹਿਲੀ ਵਾਰੀ ਸਾਨੂੰ ਮਾਣ ਹੋਇਆ ਵੀ ਆਮ ਆਦਮੀ ਪਾਰਟੀ ਨੂੰ ਜਿਹੜੀ ਵੋਟ ਪਾ ਕੇ ਕੋਈ ਗਲਤ ਕੰਮ ਨਹੀਂ ਕੀਤਾ, ਜਿਹੜਾ ਜਿਹੜਾ ਉਹਨਾਂ ਨੇ ਕੰਮ ਕਿਹਾ ਕੀਤਾ ਤੇ ਕਰਕੇ ਵਿਖਾਇਆ। ਅੱਗੇ ਵੀ ਸਾਨੂੰ ਆਸ ਆ ਵੀ ਇਹ ਸਾਰਾ ਵਧੀਆ ਹੀ ਕਰਨਗੇ। ਬਹੁਤ ਹੀ ਵਧੀਆ ਸਾਡੇ ਮੰਤਰੀ ਸਾਹਿਬ ਕੁਲਦੀਪ ਸਿੰਘ ਧਾਰੀਵਾਲ ਜੀ, ਐਤਕੀ ਵੀ ਉਹਨਾਂ ਨੂੰ ਵੋਟ ਪਾਵਾਂਗੇ ਜੀ।
ਪਰ ਜਿਸ ਤਰੀਕੇ ਨਾਲ ਆਪਾਂ ਗੱਲ ਕੀਤੀ ਜਾਂਦੀ ਹੈ ਕਿ 75 ਸਾਲ ਤੋਂ ਗਲੀਆਂ ਨਾਲੀਆਂ ਦੀ ਗੱਲ ਕੀਤੀ ਜਾਂਦੀ, ਕਿ ਹੋਰ ਵੀ ਮੁੱਦੇ ਹੈਗੇ ਨੇ? ਜਿਸ ਤਰੀਕੇ ਨਾਲ ਵਿਕਾਸ ਦੀ ਗੱਲ ਕਰਾਂਗੇ, ਨੌਕਰੀਆਂ ਦੀ ਗੱਲ ਕਰਾਂਗੇ, ਕੋਈ ਇਹੋ ਜਿਹੇ ਮੁੱਦੇ ਵੀ ਹੈਗੇ ਨੇ?
ਹਾਂਜੀ, ਬਹੁਤ ਮੁੱਦੇ ਆ ਜੀ ਸਰ। ਜਿਸ ਤਰ੍ਹਾਂ ਗਰੀਬ ਵਰਗ ਦੇ ਵਿੱਚ 600 ਯੂਨਿਟ ਬਿਜਲੀ ਦਾ ਮਾਫ ਕੀਤਾ, ਕਿਉਂ ਕਈ ਲੋਕ ਇਹੋ ਜਿਹੇ ਜਿਹੜੇ ਬਿਨਾਂ ਬਿਜਲੀ ਤੋਂ ਵਿਚਾਰੇ ਗਰਮੀਆਂ ਦੇ ਵਿੱਚ ਬਹਿੰਦੇ ਸੀ, ਬੜੀ ਮੁਸ਼ਕਲ ਹੁੰਦੀ ਆ। ਅੱਜ ਉਹ ਵੀ ਆਪਣਾ ਜਿਹੜਾ ਫੈਨ ਪੱਖਾ ਚਲਾ ਕੇ ਜਿਹੜਾ ਆਪਣਾ ਹਵਾ ਦੇ ਥੱਲੇ ਬਹਿੰਦੇ ਨੇ ਵਿਚਾਰੇ, ਬੜਾ ਸੁੱਖ ਆ ਤੇ ਉਹਨਾਂ ਨੂੰ ਅਸੀਸਾਂ ਵੀ ਦਿੰਦੇ ਨੇ। ਤੇ ਜਿਹੜੀਆਂ ਨੌਕਰੀਆਂ ਦੀ ਰਹੀ ਗੱਲ, 2 ਸਾਲ ਦੇ ਵਿੱਚ ਇਹਨਾਂ ਨੇ ਬਹੁਤ ਕੁਝ ਕੀਤਾ, ਹਾਲੀ 3 ਸਾਲ ਪਿੱਛੇ ਨੇ ਉਹਨਾਂ ਦੇ।
ਪਰ ਜਿਸ ਤਰੀਕੇ ਨਾਲ ਆਪਾਂ ਗੱਲ ਕਰ ਰਹੇ ਸੀ ਕਿ ਤੁਸੀਂ ਗੱਲ ਕੀਤੀ ਬਿਜਲੀ ਫ੍ਰੀ ਦੀ, ਬਿਜਲੀ ਫ੍ਰੀ ਤਾਂ ਅਕਾਲੀ ਦਲ ਨੇ ਵੀ ਦਿੱਤੀ ਸੀ, ਆਟਾ ਦਾਲ ਸਕੀਮ ਤਾਂ ਅਕਾਲੀ ਦਲ ਤੋਂ ਸ਼ੁਰੂਆਤ ਹੋਈ ਹੈ, ਉਹਨਾਂ ਨੇ ਵੀ ਦਿੱਤੀ ਸੀ, ਉਹ ਵੀ ਕਰਦੇ ਆ ਰਹੇ ਸ਼ੁਰੂ ਤੋਂ।
ਸਰ, ਦਿੱਤੀ ਜ਼ਰੂਰ ਸੀ, ਪਰ ਉਹ ਪਹੁੰਚਦੀ ਨਹੀਂ ਕਿਸੇ ਦੇ ਕੋਲ। ਬਹੁਤ ਜ਼ਿਆਦਾ ਜਿਹੜੇ ਕਾਰਡ ਸੀ ਨਾ ਕਣਕ ਵਾਲੇ, ਜਿਹੜੀਆਂ ਸਰਕਾਰਾਂ ਦੇ ਅੱਗੇ ਬੰਦੇ ਉਹ ਰੱਖੇ ਹੋਏ ਨਾ, ਕੱਢ ਦਿੰਦੇ ਸੀ, ਪਰ ਇਸ ਟਾਈਮ ਪਹਿਲੀ ਵਾਰੀ ਹੋਇਆ ਵੀ ਜੋ ਕੁਝ ਵੀ ਹੋਇਆ ਨਾ ਰੀਅਲ 'ਚ ਹੀ ਹੋਇਆ। ਕੋਈ ਇਹਨਾਂ ਦੇ ਵਿੱਚ ਇਹ ਨਹੀਂ ਆ ਵੀ ਜਾਂ ਕੋਈ ਮੇਨ ਬੰਦਾ ਖੜ ਕੇ ਕੰਮ ਹੋਊਗਾ। ਆਮ ਆਦਮੀ ਜਿਹੜਾ ਬੰਦਾ ਵੀ ਥਾਣੇ ਕੋਰਟ ਕਚਹਿਰੀ ਦੇ ਵਿੱਚ ਜਾ ਕੇ ਆਪਣਾ ਕੰਮ ਹੱਲ ਕਰ ਸਕਦਾ। ਤੇ ਜਿੱਦਾਂ ਸਰਕਾਰੀ ਦਫ਼ਤਰਾਂ ਦੇ ਵਿੱਚ ਵੀ ਜਿਹੜਾ ਨਾ ਬਹੁਤ ਸਾਨੂੰ ਜਿਹੜਾ ਸੁੱਖ ਹੋਇਆ ਵਾ, ਬਹੁਤ ਜ਼ਿਆਦਾ ਖੱਜਲ ਖਰਾਬੀ ਹੁੰਦੀ ਸੀ। ਜਿੱਦਾਂ ਹਰ ਡਿਊਟੀ ਜਿਹੜੀ ਅਫਸਰ ਦੀ ਆਪਣੇ ਮੌਕੇ 'ਤੇ ਅਫਸਰ ਮਿਲਦਾ, ਸਾਨੂੰ ਕੋਈ ਖੱਜਲ ਖਰਾਬੀ ਨਹੀਂ ਹੁੰਦੀ ਜੀ। ਬਹੁਤ ਹੀ ਵਧੀਆ ਆਮ ਆਦਮੀ ਪਾਰਟੀ।
ਪਰ ਜਿੱਥੇ ਇਹ ਮੁੱਦੇ ਨੇ, ਕਿਤੇ ਨਾ ਕਿਤੇ ਜਿਹੜੇ ਮੁੱਦੇ ਆ, ਨਸ਼ੇ ਦਾ ਮੁੱਦਾ ਵੀ ਬੜਾ ਵੱਡਾ ਆ, ਜਿੱਥੇ ਵੀ ਨਸ਼ੇ ਪੰਜਾਬ ਨੂੰ ਨਸ਼ਿਆਂ ਦਾ ਛੇਵਾਂ ਦਰਿਆ ਕਿਹਾ ਜਾਂਦਾ। ਕੀ ਸਰਕਾਰ ਵੱਲੋਂ ਹੁਣ ਇਸ ਨਸ਼ੇ ਦੇ ਉੱਤੇ ਵੀ ਕੋਈ ਮੁੱਦਾ ਰੱਖਿਆ ਜਾਊਗਾ ਵੀ ਜਿਹੜੀ ਸਰਕਾਰ ਬਣੇ ਉਹ ਨਸ਼ਿਆਂ ਨੂੰ ਠੱਲ ਪਾਵੇ, ਪੰਜਾਬ ਨੂੰ ਫਿਰ ਉਹ ਰੰਗਲਾ ਪੰਜਾਬ ਬਣਾਵੇ?
ਹਾਂ ਜ਼ਰੂਰ ਜੀ, ਜੇ ਉਹ ਉਹਨਾਂ ਨੇ ਸਰਕਾਰ ਨੇ ਜਿਹੜੇ ਵਾਅਦੇ ਕੀਤੇ ਕਿ ਨਸ਼ਿਆਂ ਨੂੰ ਠੱਲ ਪਾਉਣੀ ਆ, ਉਹ ਬਿਲਕੁਲ ਖਤਮ ਕਰਨਗੇ। ਥੋੜ੍ਹਾ ਸਮਾਂ ਜ਼ਰੂਰ ਲੱਗਣ ਡਿਆ ਨਸ਼ਿਆਂ ਦੇ ਮੁੱਦੇ 'ਤੇ, ਕਿਉਂਕਿ ਮਸਲਾ ਬੜਾ ਗੰਭੀਰ ਆ, ਪਰ ਇਹ ਸਰਕਾਰ ਜੋ ਕਿਹਾ ਉਹ ਕਰਕੇ ਦਿਖਾਵੇਗੀ।
ਠੀਕ ਹੈ, ਸਾਡੇ ਨਾਲ ਇੱਥੇ ਆਪਾਂ ਉਹ ਗੱਲ ਕਰਾਂਗੇ, ਦੁਕਾਨਦਾਰ ਵੀ ਮੌਜੂਦ ਨੇ ਜਿਹੜੇ ਕਿ ਇੱਥੇ ਹੋਟਲ ਤੇ ਬੈਠੇ ਨੇ, ਚਾਹ ਦਾ ਕੰਮ ਕਰਦੇ ਨੇ, ਸਾਰਾ ਇਹ ਮੇਨਟੇਨੈਂਸ ਕਰਦੇ ਨੇ। ਹਾਂਜੀ, ਚਾਹ ਦੀ ਚੁਸਕੀ ਸਾਰਿਆਂ ਨੂੰ ਚਾਹ ਪਿਲਾਉਂਦੇ ਜੇ ਤੁਸੀਂ, ਸਾਰੀ ਦਿਹਾੜੀ ਮੈਂ ਵੇਖ ਰਿਹਾ ਕਿ ਭੱਜ ਨੱਸ ਕਰਦੇ ਹੋ।
ਆ ਫੜੀ ਵੇ ਕਰਕੇ
ਵੋਟਾਂ ਦਾ ਸਮਾਂ ਆ ਗਿਆ, ਵੋਟ ਤਾਂ ਤੁਸੀਂ ਵੀ ਪਾਉਣੀ, ਕਿਹਨੂੰ ਵੋਟ ਪਾਉਣੀ ਯਾਰ?
ਵੋਟ ਪਾਵਾਂਗੇ, ਸਰਕਾਰ ਨੂੰ ਪਾਵਾਂਗੇ ਕਿ ਆਪਣੀ ਸਰਕਾਰ ਨੂੰ ਜਿਹੜੀ ਬਣੀ ਹੈ ਆਪਾਂ ਉਹਨੂੰ ਪਾਵਾਂਗੇ ਵੋਟ, ਕਿ ਉਹ ਕੰਮਕਾਰ ਚੰਗੇ ਕਰਨ ਰਹੀ ਆ ਤੇ ਲੋਕਾਂ 'ਚ ਵਿਚਰੀ ਆ, ਆਮ ਲੋਕਾਂ ਨੂੰ ਮਿਲਦੀ ਆ, ਹਰ ਇੱਕ ਨੂੰ ਪਿੰਡ ਪਿੰਡ ਜਾ ਕੇ ਲੋਕਾਂ ਦੇ ਨਾਲ ਸੰਪਰਕ ਕਰਨ ਰਹੀ ਆ। ਨਹੀਂ ਤੇ ਕੋਈ ਜਾ ਕੇ ਪੁੱਛਦਾ ਹੀ ਨਹੀਂ ਕਿਸੇ ਨੂੰ ਵੀ ਯਾਰ ਕਿੱਥੇ ਤੁਸੀਂ ਰਹਿੰਦੇ ਜੇ, ਕਿੱਥੇ ਬਚੇ ਜੇ, ਜੇ ਹੈਗੇ ਜੇ ਕਿ ਨਹੀਂ ਹੈਗੇ। ਬਾਕੀ ਜਿਹੜੀ ਮੋਦੀ ਸਰਕਾਰ ਆ ਉਹਦੇ ਤੇ ਅਸੀਂ ਅੱਤ ਖਿਲਾਫ ਆ, ਕਿਉਂਕਿ ਇੱਕ ਦੇ ਕੇ ਸਾਨੂੰ ਲੋਲੀਪੋਪ ਸਿਲੰਡਰ ਦਾ, ਖਾਲੀ ਸਿਲੰਡਰ ਦੇਤਾ ਤੇ ਹੁਣ ਕੁੜੀ ਬਾਅਦ 300 ਦਾ 350 ਸਿਲੰਡਰ ਤੇ ਹੁਣ 1200 ਦਾ ਸਿਲੰਡਰ ਕਰ ਦਿੱਤਾ ਆ। ਹੁਣ ਇਲੈਕਸ਼ਨ ਆਈ ਹੈ, 100 ਰੁਪਇਆ ਘਟਾਤਾ, ਇਲੈਕਸ਼ਨ ਬੰਦ ਹੋ ਗਈ ਤੇ ਫੇਰ ਕੁੜੀ ਬਾਅਦ 200 ਰੁਪਇਆ ਵੱਧ ਜਾਣਾ। ਪੈਟਰੋਲ ਆ ਤੇ ਉਹ ਕਿੱਥੇ ਚੱਲ ਗਿਆ। ਰਾਜਮਾ ਕੋਈ ਘਰ ਸਬਜ਼ੀ ਦਾਲ ਸਬਜ਼ੀ ਨਹੀਂ ਬਣਾ ਕੇ ਖਾ ਸਕਦਾ, ਇੰਨੀ ਕਿਸੇ 'ਚ ਪਾਵਰ ਨਹੀਂ ਰਹਿ ਗਈ। ਕੁੜੀ 170 80 ਰੁਪਏ ਕਿਲੋ ਰਾਜਮਾ ਕਰ ਦਿੱਤੇ ਆ, 150 200 ਰੁਪਏ ਕਿਲੋ ਕਾਲੇ ਛੋਲੇ ਆ, ਕਾਬਲੀ ਛੋਲੇ ਆ, ਤੇ ਦਾਲ ਕੋਈ ਇਹੋ ਜਿਹੀ ਨਹੀਂ ਹੈਗੀ ਜਿਹੜੀ 100 ਤੋਂ ਥੱਲੇ ਹੋਵੇ, 100 ਤੋਂ ਉੱਪਰ ਹੋ ਗਈਆਂ ਸਾਰੀਆਂ। ਨਹੀਂ ਤੇ ਪਹਿਲਾਂ ਕੋਈ ਸਰਕਾਰਾਂ ਰਹੀਆਂ ਹੀ ਆ, ਕਦੀ 60 70 ਤੋਂ ਵੱਧ ਦਾਲ ਵਧੀ ਨਹੀਂ ਕੋਈ। ਪਹਿਲਾ ਚਾਂਸ ਆ 100 ਤੋਂ ਥੱਲੇ ਕੋਈ ਦਾਲ ਨਹੀਂ ਮਿਲਦੀ।
ਪਰ ਗੁਰਜੀਤ ਸਿੰਘ ਔਜਲਾ ਰਹੇ ਨੇ ਇੱਥੇ ਐਮਪੀ, ਕਿੱਦਾਂ ਦਾ ਕਾਰਜਕਾਲ ਰਿਹਾ ਉਹਨਾਂ ਦਾ ਵੀ?
ਚਲੋ ਉਹ ਵੀ ਠੀਕ ਰਹੇ ਆ, ਅਸੀਂ ਉਹਨਾਂ ਨੂੰ ਵੀ ਮਾੜਾ ਨਹੀਂ ਕਹਾਂਗੇ, ਕਿਉਂਕਿ ਉਹਨਾਂ ਨੇ ਵੀ ਵਿਧਾਨ ਸਭਾ ਜਾ ਕੇ ਮੁੱਦੇ ਉਠਾਉਂਦਾ ਰਿਹਾ, ਕਿਉਂਕਿ ਉੱਥੇ ਬੁਲਾਰੇ ਉਹਦੇ ਹਿਸਾਬ ਨਾਲ ਚੰਗੇ ਰਹੇ ਆ ਵੀ। ਪਰ ਬਾਕੀ ਲੇਕਿਨ ਗੱਲ ਇਹ ਆ ਵੀ ਇਹਨਾਂ ਨੇ ਵੇਖ ਸਭ ਤੋਂ ਵੱਡਾ ਗੱਲ ਇਹ ਕੀਤੀ ਆ ਵੀ ਇੱਕ ਜਿਹੜਾ ਬੱਤੀ ਦਾ ਮਸਲਾ ਸੀ ਉਹ ਹੱਲ ਕੀਤਾ ਲੋਕਾਂ ਦਾ, ਸਭ ਤੋਂ ਵੱਡੀ ਇਹ ਰਾਹਤ ਮਿਲੀ ਲੋਕਾਂ ਨੂੰ।
ਠੀਕ ਹੈ,
ਤੇ ਉਹ ਗਰੀਬ ਬੰਦੇ ਕੋ ਕਿਸੇ ਕੋ ਬਿੱਲ ਤਰਦਾ ਹੀ ਨਹੀਂ, ਤਰਦਾ ਹੀ ਨਹੀਂ ਘਰਾਂ ਦਾ, ਕੁੜੀਆਂ 50-50 ਹਜ਼ਾਰ, 35-35 ਹਜ਼ਾਰ, 36-36 ਹਜ਼ਾਰ ਉਹ ਤੋਂ ਸਾਫ਼ ਹੋ ਗਏ ਆ। ਇਹ ਚੀਜ਼ ਦੇ ਨਾਲ ਬੜਾ ਲੋਕਾਂ ਨੂੰ ਬੈਨੀਫਿਟ ਮਿਲਿਆ।
ਜਿਸ ਤਰੀਕੇ ਨਾਲ ਆਪਾਂ ਗੱਲ ਕਰਦੇ ਆ ਨਾ, ਸਾਡੇ ਨਾਲ ਹੋਰ ਵੀ ਵੀਰ ਜੀ ਮੌਜੂਦ ਨੇ। ਹਾਂਜੀ, ਕਿਸ ਤਰੀਕੇ ਨਾਲ ਵੇਖ ਰਹੇ ਹੋ ਇਸ ਵਾਰ ਚੋਣਾਂ ਹੋਣ ਜਾ ਰਹੀਆਂ ਨੇ, ਲੋਕ ਸਭਾ ਦਾ ਜਿਹੜਾ ਬਿਗਲ ਵੱਜ ਚੁੱਕਾ ਆ, ਪ੍ਰਚਾਰ ਹੋਣਾ ਸ਼ੁਰੂ ਹੋ ਗਿਆ, ਕੀ ਕੀ ਵੇਖ ਰਹੇ ਹੋ ਇਸ ਵਾਰ ਕਿਹਨੂੰ ਚੁਣਨ ਜਾ ਰਹੇ ਹੋ ਤੁਸੀਂ?
ਵੇਖੋ ਜੀ, ਮੈਂ ਤੁਹਾਨੂੰ ਦੱਸਾਂ, ਜਿਹੜੀ ਪਾਰਟੀ ਕੰਮ ਕਰਦੀ ਚੁਣਾਂਗੇ ਤੇ ਉਹਨੂੰ ਹੀ। ਜਿਹੜੀ ਪਾਰਟੀ ਨੇ ਹੁਣ ਤੱਕ ਚੰਗਾ ਕੰਮ ਕੀਤਾ ਤੇ ਚੰਗਾ ਕੰਮ ਕਰ ਰਹੀ ਆ, ਉਹਨੂੰ ਚੁਣਾਂਗੇ।
ਕਿਹੜੇ ਕਿਹੜੇ ਮੁੱਦੇ ਨੇ ਜਿਨ੍ਹਾਂ ਨੂੰ ਵੇਖ ਕੇ ਵੋਟ ਪਾਉਣੀ ਇਸ ਵਾਰ?
ਦੇਖੋ ਜੀ, ਹਸਪਤਾਲ ਆ, ਉੱਥੇ ਬਹੁਤ ਗੰਦ ਸੀ, ਕੋਈ ਕੰਮ ਨਹੀਂ ਕਰਦਾ, ਕੋਈ ਦਵਾਈਆਂ ਹੁਣ ਫ੍ਰੀ ਹੋ ਗਈਆਂ, ਭਗਵੰਤ ਮਾਨ ਸਰਕਾਰ ਨੇ ਕਰਤੀਆਂ ਨੇ। ਫਿਰ ਇਹਨਾਂ ਮੁਹੱਲਾ ਕਲੀਨਿਕ ਖੋਲ੍ਹਤਾ, ਸੜਕਾਂ ਵਧੀਆ ਬਣਾਤੀਆਂ ਸਾਡੀਆਂ, 600 ਯੂਨਿਟ ਸਾਨੂੰ ਮਾਫ ਕਰਤਾ, ਬੱਚਿਆਂ ਦੇ ਸਕੂਲ ਵਧੀਆ ਬਣ ਗਏ ਨੇ, ਹੋਰ ਵੀ ਬੜੀਆਂ ਸਹੂਲਤਾਂ ਜਿਹੜਾ ਸਾਨੂੰ ਪਤਾ ਹੀ ਨਹੀਂਗਾ। ਫਿਰ ਇਹ ਦਰਿਆ ਵਾਲੇ ਪਾਸੇ ਸਾਡੇ ਲਾਗੇ ਦਰਿਆ ਸੀ, ਉੱਥੇ ਲੰਘਿਆ ਨਹੀਂ ਜਾਂਦਾ। ਆਮ ਲੋਕਾਂ ਜਿਹੜੇ ਕਿਸਾਨ ਸੀ, ਉਹਨਾਂ ਨਵਾਂ ਪੁਲ ਬਣਾਤਾ। ਹੋਰ ਵੀ ਬੜੇ ਮੁੱਦੇ ਆ ਜਿਹੜੇ ਕਿਸੇ ਵੇਲੇ ਸਾਨੂੰ ਚੇਤੇ ਹੀ ਨਹੀਂ ਆਉਂਦੇ ਹੈ।
ਪਿਛਲੀ ਪਿਛਲੀ ਵਾਰ ਵੋਟ ਕਿਹਨੂੰ ਪਾਈ ਸੀ?
ਮੈਂ ਪਿਛਲੇ ਵੀ ਐਕਟ ਪਿਛਲੀ ਤੇ ਮੈਂ ਪਾਈ ਸੀ ਕਾਂਗਰਸ ਨੂੰ।
ਅੱਛਾ ਜੀ।
ਤੇ ਉਸ ਤੋਂ ਬਾਅਦ ਐਕਤਾ ਵੀ ਜਿਹੜੀ ਹੁਣ ਪਾਈ ਹੈ ਨਾ, ਆਹ ਜਿਹੜੀ ਐਕਤਾ ਆ ਸਰਕਾਰ ਬਣੀ ਹੈ, ਆਪ ਨੂੰ ਪਾਈ ਆ ਕਿ ਆਪ ਨੂੰ ਬਣਾ ਕੇ ਆਪਾਂ ਖੁਸ਼ੀ ਮਹਿਸੂਸ ਕਰਦੇ ਹਾਂ ਵੀ ਚੰਗੀ ਸਰਕਾਰ ਲੈਂਦੀ ਆ।
ਪਰ ਤੁਸੀਂ ਪਿਛਲੀ ਵਾਰ ਜਿਸ ਤਰੀਕੇ ਨਾਲ ਤੁਸੀਂ ਦੱਸ ਰਹੇ ਕਿ ਤੁਸੀਂ ਕਾਂਗਰਸ ਨੂੰ ਵੋਟ ਪਾਈ ਸੀਗੀ, ਗੁਰਜੀਤ ਸਿੰਘ ਔਜਲਾ ਨੂੰ ਵੋਟ ਪਾਈ ਸੀ, ਕੀ ਲੱਗਾ, ਕੀ ਕਾਰਜਕਾਲ ਸੀਗਾ ਉਹਨਾਂ ਦਾ, ਵਧੀਆ ਲੱਗਾ ਕਿ ਨਹੀਂ?
ਦੇਖੋ ਜੀ, ਮਤਲਬ ਉਹਦਾ ਬੰਦਾ ਦੇ ਬਹੁਤ ਵਧੀਆ, ਪਰ ਕੰਮ ਜਿਹੜੇ ਆ ਇੰਨੇ ਨਹੀਂ ਹੋਏ, ਕੰਮ ਨਹੀਂ ਕੋਈ ਹੋਇਆ।
ਠੀਕ ਹੈ।
ਇਹੋ ਕਹਿੰਦੇ ਬੰਦਾ ਬਹੁਤ ਹੋਇਆ ਪਰ ਕੰਮ ਨਹੀਂ ਹੋਏ।
ਠੀਕ।
ਤੇ ਉਹ ਇਲੈਕਸ਼ਨ ਤੋਂ ਪਹਿਲਾਂ ਨੇ ਜੋ ਕੰਮ ਕਰਦਾ ਕਰਦਾ, ਬਾਅਦ ਚ ਨਹੀਂ ਕੋਈ ਕੰਮ ਆਇਆ।
ਹੁਣ ਫਿਰ ਇਸ ਵਾਰ ਕਿਹਨੂੰ ਵੋਟ ਪਾਉਣ ਜਾ ਰਹੇ ਹੋ?
ਐ ਤਾਂ ਆਪਾਂ ਧਾਰੀਵਾਲ ਜੀ ਨੂੰ ਵੋਟ ਪਾਵਾਂਗੇ ਜੀ, ਜੋ ਆਮ ਪਾਰਟੀ ਤੋਂ ਖਲੋਤੇ ਐਮਪੀ, ਉਹਨਾਂ ਨੂੰ ਆਪਾਂ ਪਾਵਾਂਗੇ ਵੋਟ।
ਠੀਕ
ਉਹਨਾਂ ਸਫਲ ਬਣਾਵਾਂਗੇ ਜਿਹੜਾ ਸਾਡਾ ਕੰਮ ਅੱਗੇ ਵੀ ਵਧੀਆ ਕਰ ਸਕਣ।
ਠੀਕ। ਲਗਾਤਾਰ ਤੁਸੀਂ ਤਸਵੀਰਾਂ 'ਚ ਵੇਖ ਰਹੇ ਹੋ, ਅਸੀਂ ਚਾਹ ਦੀ ਚੁਸਕੀ ਤੇ ਗੱਲ ਕਰ ਰਹੇ ਸੀਗੇ, ਲੋਕਾਂ ਨਾਲ ਗੱਲ ਕਰ ਰਹੇ ਸੀ ਜਿਹੜੇ ਚਾਹ ਪੀਂਦੇ ਇੱਥੇ ਨਜ਼ਰ ਆ ਰਹੇ ਸੀ ਦੁਕਾਨ ਦੇ ਉੱਤੇ, ਤੇ ਲੋਕਾਂ ਨਾਲ ਗੱਲ ਕਰ ਰਹੇ ਸੀ। ਲੋਕੀ ਆਪੋ ਆਪਣੀਆਂ ਜਿਹੜੀਆਂ ਭਾਵਨਾਵਾਂ ਦੱਸ ਰਹੇ ਨੇ ਕਿ ਕਿਸ ਤਰੀਕੇ ਨਾਲ ਕਾਰਜਕਾਲ ਰਿਹਾ ਹੈ, ਗੁਰਜੀਤ ਸਿੰਘ ਔਜਲਾ ਨੂੰ ਵੋਟਾਂ ਪਾਈਆਂ ਸੀ, ਕਿਸ ਤਰੀਕੇ ਨਾਲ ਉਹਨਾਂ ਨੇ ਕੰਮ ਕਰਵਾਏ ਨੇ, ਤੇ ਹੁਣ ਇਸ ਵਾਰ ਜਿਹੜੀ ਆ ਆਮ ਆਦਮੀ ਪਾਰਟੀ ਨੂੰ ਵੋਟ ਪਾਈ ਜਾਊਗੀ। ਤੇ ਕਿਤੇ ਨਾ ਕਿਤੇ ਕੈਬਨਿਟ ਮੰਤਰੀ ਕੁਲਦੀਪ ਸਿੰਘ ਧਾਲੀਵਾਲ, ਜੋ ਕਿ ਅੰਮ੍ਰਿਤਸਰ ਹਲਕਾ ਤੋਂ ਜਿਹੜੇ ਉਮੀਦਵਾਰ ਨੇ ਇਸ ਵੇਲੇ ਲੋਕ ਸਭਾ ਸੀਟ ਤੇ, ਉਹਨਾਂ ਨੂੰ ਵੀ ਕਿਤੇ ਨਾ ਕਿਤੇ ਸਲਾਹਿਆ ਜਾ ਰਿਹਾ ਕਿ ਇਸ ਵਾਰ ਉਹਨਾਂ ਨੂੰ ਵੋਟ ਪਾਈ ਜਾਊਗੀ ਕਿ ਵਧੀਆ ਕਾਰਜਕਾਲ ਦੇ ਵਿੱਚ ਵਜ੍ਹਾ ਲੰਮਾ 2 ਸਾਲ ਦੇ ਵਿੱਚ ਜਿਹੜਾ ਉਹਨਾਂ ਨੇ ਵਧੀਆ ਵਿਕਾਸ ਕਰਕੇ ਵਿਖਾਏ ਨੇ ਅਤੇ ਸ਼ਹਿਰ ਦੀਆਂ ਜਿਹੜੀਆਂ ਡਿਵੈਲਪਮੈਂਟ ਦੇ ਰਾਹ ਨੂੰ ਲੈ ਕੇ ਚੱਲੇ ਨੇ ਤੇ ਡਿਵੈਲਪਮੈਂਟ ਦੇ ਕਾਫੀ ਕੰਮ ਕਰਵਾਏ ਨੇ, ਉਹਨਾਂ ਨੂੰ ਵੇਖ ਕੇ ਜਿਹੜੀ ਵੋਟ ਪਾਈ ਜਾਊਗੀ। ਬਾਕੀ ਤੁਸੀਂ ਜੁੜੇ ਰਹੋ ਇਦਾਂ ਹੀ INDIA NEWS PUNJAB ਦੇ ਨਾਲ। ਅਜਨਾਲਾ ਤੋਂ ਜਗਜੀਤ ਸਿੰਘ ਦੀ ਰਿਪੋਰਟ।